ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24। ਤੁਸੀਂ ਜਿਵੇਂ ਸਾਰੇ ਜਾਣਦੇ ਹੀ ਹੋ ਕਿ ਲੁਧਿਆਣੇ ਦੇ ਵਿੱਚ ਇੱਕ ਮੇਲਾ ਹੋਣ ਲੱਗਿਆ ਹੈ। ਵੈਸੇ ਤਾਂ 16 ਸਾਲ ਤੋਂ ਇਹ ਮੇਲਾ ਹੁੰਦਾ ਆ ਰਿਹਾ ਹੈ, ਲੇਕਿਨ ਇਸ ਵਾਰ ਖਾਸ ਇਸ ਕਰਕੇ ਵੀ ਹੈ ਕਿਉਂਕਿ ਵਿਵਾਦਾਂ ਦੇ ਵਿੱਚ ਵੀ, ਚਰਚਾਵਾਂ ਦੇ ਵਿੱਚ ਇਹ ਮੇਲਾ ਬਣਿਆ ਹੋਇਆ ਹੈ। ਸੋ ਬੰਟੀ ਬਾਬਾ ਜੀ ਮੇਰੇ ਨਾਲ ਨੇ, ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਬਾਬਾ ਜੀ।
Thank you so much.
ਕੀ ਹਾਲ ਚਾਲ?
ਬਹੁਤ ਬੜੀਆ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਦੇਖੋ ਕਿ ਮੇਲਾ ਜਿਸ ਦਿਨ ਅਨਾਉਂਸਮੈਂਟ ਹੋਈ, ਅਗਲੇ ਦਿਨ ਤੋਂ ਜੋ ਤਸਵੀਰ ਤੁਸੀਂ ਦੇਖ ਰਹੇ ਹੋ, ਉਸ ਤੇ ਕੀ ਹੈ ਸੋਚ?
ਨਹੀਂ, ਐਸਾ ਕੁਝ ਨਹੀਂ ਹੈਗਾ। ਲੋਕਾਂ ਦੇ ਕੁਝ ਗਲਤ ਫਹਿਮੀਆਂ ਹੁੰਦੀਆਂ ਨੇ, ਗਲਤ ਫਹਿਮੀਆਂ ਮਿਟ ਜਾਂਦੀਆਂ ਨੇ। ਧਰਮ ਦੇ ਕੰਮ ਦੇ ਵਿੱਚ ਦੇਖੋ, ਜੋ ਮੇਰਾ ਸਮਝਣਾ ਹੈ, ਧਰਮ ਦਾ ਕੋਈ ਵੀ ਕੰਮ ਹੈ, ਕਿਸੇ ਮਜ਼ਹਬ ਦਾ, ਕਿਸੇ ਧਰਮ ਦਾ, ਕਿਸੇ ਪੰਥ ਦਾ, ਉਹਦੇ ਵਿੱਚ ਕਿਸੇ ਪ੍ਰਕਾਰ ਦੀ ਕੰਟਰੋਵਰਸੀ ਨਹੀਂ ਹੋਣੀ ਚਾਹੀਦੀ, ਮੇਰਾ ਮੰਨਣਾ ਹੈਗਾ।
ਲੇਕਿਨ ਲਗਾਤਾਰ 16 ਸਾਲ ਤੋਂ ਆਪਾਂ ਮੇਲਾ ਕਰ ਰਹੇ ਹਾਂ, ਹੈ ਨਾ? ਹਰ ਵਾਰੀ ਇਤਿਹਾਸਿਕ ਇਹਨੂੰ ਬਣਾਉਣ ਲਈ ਮਿਹਨਤ ਵੀ ਲਗਾਤਾਰ ਹੁੰਦੀ ਹੈ।
ਜੀ ਜੀ ਬਿਲਕੁਲ ਬਿਲਕੁਲ
ਇਸ ਵਾਰ ਮੇਰੇ ਖਿਆਲ ਹੈ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਕਿਹਾ ਸੀ ਕਿ ਰਥ ਕਹਿੰਦੇ ਕਿ ਅਟਰੈਕਸ਼ਨ ਦਾ ਕੇਂਦਰ ਹੋਏਗਾ।
ਜੀ ਬਿਲਕੁਲ।
ਸੱਚ ਹੈ?
ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਖੂਬਸੂਰਤ ਰਥ ਬਣਾਇਆ ਗਿਆ ਹੈ ਤੇ ਇਸ ਲਈ ਅਸੀਂ ਪਰਦੇ 'ਚ ਰੱਖਿਆ ਹੋਇਆ ਉਹਨੂੰ। ਕੱਲ੍ਹ ਹੀ ਓਪਨ ਕਰਾਂਗੇ, ਇੱਕ ਸਰਪ੍ਰਾਈਜ਼ ਸਿਸਟਮ ਹੁੰਦਾ, ਕੱਲ੍ਹ ਓਪਨ ਕਰਾਂਗੇ ਤੇ ਰਥ ਬਹੁਤ ਖੂਬਸੂਰਤ ਬਣਾਇਆ ਗਿਆ। ਮੈਨੂੰ ਉਮੀਦ ਹੈ ਕਿ ਪਬਲਿਕ ਨੂੰ ਬਹੁਤ ਅੱਛਾ ਲੱਗੂਗਾ ਔਰ ਰਥ ਯਾਤਰਾ ਵਿੱਚ ਸਰਕਾਰ ਦੇ ਰੰਗ ਦੇ ਵਿੱਚ ਅੱਛੀ ਤਰ੍ਹਾਂ ਲੋਕ ਰੰਗੇ ਜਾਣਗੇ, ਮੇਰਾ ਮੰਨਣਾ ਹੈ।
ਕਰੋੜਾਂ ਦੀ ਲਾਗਤ ਦੇ ਨਾਲ ਮੇਲਾ ਆਪਾਂ ਆਰਗੇਨਾਈਜ਼ ਕਰ ਰਹੇ ਹਾਂ, ਤਿਆਰੀਆਂ ਕਿੱਦਾਂ ਦੀਆਂ ਨੇ ਹੁਣ ਤੇ ਫਿਰ ਹੋਰ ਕੀ ਕੁਝ ਖਾਸ ਹੋਣ ਵਾਲਾ ਹੈ ਸ਼ਰਧਾਲੂ ਲਈ?
ਸਭ ਤੋਂ ਬੜਾ ਅੱਛੇ ਅੱਛੇ ਆਰਟਿਸਟ ਇੱਥੇ ਹਾਜ਼ਰੀ ਦੇਣ ਆ ਰਹੇ ਨੇ, ਜਿਵੇਂ ਮਾਸਟਰ ਸਲੀਮ, ਲਖਵਿੰਦਰ ਵਡਾਲੀ, ਇੰਦਰਜੀਤ ਨਿੱਕੂ, ਦਰਬਾਰ ਦੇ ਪਗੜੀਬੰਦ ਕਵਾਲ ਅਨੀਸ ਸਾਬਰੀ ਜੀ। ਔਰ ਉਸ ਤੋਂ ਇਲਾਵਾ ਗੁਰੂ ਦਾ ਲੰਗਰ ਰੂਟ ਚੱਲਦਾ ਰਹਿੰਦਾ ਇੱਥੇ, ਡੇਲੀ ਚੱਲਦਾ ਵੈਸੇ, ਕੋਈ ਅੱਜ ਸਪੈਸ਼ਲ ਨਹੀਂ। ਪਿਛਲੇ 10 ਸਾਲ ਤੋਂ ਰੈਗੂਲਰ ਲੰਗਰ ਇੱਥੇ ਚੱਲ ਰਿਹਾ, ਡੇਲੀ ਹਜ਼ਾਰਾਂ ਬੰਦਾ ਰੋਟੀ ਖਾ ਕੇ ਜਾਂਦਾ, ਭੋਜਨ ਕਰਦਾ ਸਰਕਾਰ ਦਾ। ਔਰ ਉਸ ਤੋਂ ਇਲਾਵਾ ਰਥ ਯਾਤਰਾ ਦੇ ਵਿੱਚ ਬੜੀਆਂ ਖੂਬਸੂਰਤ ਝਾਕੀਆਂ ਹੋਣਗੀਆਂ, ਜੋ ਸਮਾਜਿਕ ਝਾਕੀਆਂ ਹੁੰਦੀਆਂ ਨੇ, ਸਮਾਜਿਕ ਝਾਕੀਆਂ ਅੱਛਾ ਸੰਦੇਸ਼ ਦੇਣ ਦੀ ਕੋਸ਼ਿਸ਼ ਕਰਾਂਗੇ ਸਮਾਜ ਨੂੰ।
ਅੱਛਾ, ਸਮਾਜ ਨੂੰ ਜਿਹੜੇ ਹੁਣ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਕਿ ਵਿਰੋਧ ਦੀ ਇੱਕ ਕਹਿੰਦੇ ਚਿੰਗਾਰੀ ਸੀਗੀ, ਅੱਗ ਵੀ ਬਣੀ, ਲੇਕਿਨ ਹੁਣ ਕਹਿੰਦੇ ਮਾੜਾ ਮੋਟਾ ਸ਼ਾਂਤ ਹੈਗਾ।
ਨਹੀਂ, ਮੇਰੇ ਲਈ ਨਾ ਪਹਿਲਾਂ ਅੱਗ ਸੀ ਨਾ ਹੁਣ ਸ਼ਾਂਤ ਹੈ, ਮੇਰੇ ਲਈ ਐਸਾ ਕੁਝ ਨਹੀਂ ਹੈਗਾ। ਦੇਖੋ, ਮੇਰਾ ਮੰਨਣਾ ਹੈ ਨਾ ਸ਼ਿਵਾਨੀ ਜੀ ਕਿ ਜੋ ਕੰਮ ਅਸੀਂ ਅੱਛੇ ਲੈਵਲ ਤੇ ਕਰ ਰਹੇ ਹਾਂ, ਅੱਛੀ ਸੋਚ ਨਾਲ ਕਰ ਰਹੇ ਹਾਂ, ਸਾਡੀ ਸੋਚ ਸਹੀ ਹੈ ਨਾ, ਕੋਈ ਸਾਡਾ ਮੋਟਿਵ ਗਲਤ ਨਹੀਂ ਕਿਸੇ ਪ੍ਰਕਾਰ ਦਾ ਹੈਗਾ, ਤਾਂ ਮੈਂ ਨਹੀਂ ਸਮਝਦਾ ਉਸ ਕੰਮ 'ਚ ਕੋਈ ਬਾਧਾ ਆਉਂਦੀ ਹੈ।
ਤੇ ਫਿਰ ਕੀ ਉਹ ਸਾਰੇ ਇੱਕ ਮੰਚ ਤੇ ਫੇਰ ਨਜ਼ਰ ਆਣਗੇ? ਪਹਿਲਾਂ ਵੀ ਹਮੇਸ਼ਾ ਸਾਥ
ਦੇਖੋ, ਦਰਬਾਰ ਕਿਸੇ ਦਾ ਵੀ ਪਰਸਨਲ ਨਹੀਂ ਹੁੰਦਾ ਸ਼ਿਵਾਨੀ ਜੀ। ਮੈਂ ਮੰਨਦਾ ਪ੍ਰੇਮ ਧਾਮ ਹੈ, ਇਹਦਾ ਨਾਮ ਹੀ ਇਹਦਾ ਪ੍ਰੇਮ ਧਾਮ ਹੈ। ਇਸ ਚੀਜ਼ ਦਾ ਨਾਮ ਹੀ ਪ੍ਰੇਮ ਧਾਮ ਹੈ, ਉੱਥੇ ਮੁਹੱਬਤ ਹੈ। ਸਾਡਾ ਇੱਕ ਬੜਾ ਮੈਸੇਜ ਚੱਲਦਾ ਹੈ ਕਿ जहाँ पर मिलता है मोहब्बत का पैगाम, उसी का नाम श्री प्रेम धाम, ਸਭ ਧਰਮਾਂ ਦਾ ਸਨਮਾਨ, उसी का नाम श्री ਪ੍ਰੇਮ ਧਾਮ। ਇਸ ਮੰਚ ਦੇ ਉੱਪਰ ਸਾਰਿਆਂ ਲਈ ਮੋਸਟ welcome ਹੈ, ਜੋ ਮਰਜ਼ੀ ਆਵੇ, ਹਰ ਟਾਈਮ ਜੀ ਆਇਆਂ ਨੂੰ।
ਲੇਕਿਨ ਇੱਕ ਸਵਾਲ ਇੱਥੇ ਜ਼ਰੂਰੀ ਬਣ ਜਾਂਦਾ, ਪ੍ਰੇਮ ਤੇ ਮੁਹੱਬਤ ਮਾਇਨਾ ਇੱਕ ਹੋ ਸਕਦਾ ਹੈ, ਲੇਕਿਨ ਇਹ ਸ਼ਬਦ ਦਾ ਜੋ ਡਿਫਰੈਂਸ ਹੈ ਕਿਤੇ ਨਾ ਕਿਤੇ।
ਡਿਫਰੈਂਟ ਨਾ ਪਾਓ ਇਸ ਚੀਜ਼ ਨੂੰ, ਡਿਫਰੈਂਟ ਆਪਾਂ ਗਲਤ ਸੋਚ ਨਾਲ ਪਾਉਂਦੇ ਹਾਂ। ਜੇ ਸਾਡੀ ਸੋਚ ਸਹੀ ਹੈ ਤਾਂ ਡਿਫਰੈਂਟ ਬਿਲਕੁਲ ਨਹੀਂ ਹੈਗਾ, ਜੇ ਸੋਚ ਗਲਤ ਹੈ ਤਾਂ ਡਿਫਰੈਂਟ ਹੈਗਾ। ਕਿਸੇ ਵੀ ਗ੍ਰੰਥ ਨੇ, ਜੋ ਮੇਰਾ ਮੰਨਣਾ ਹੈ, ਜਿੰਨੇ ਵੀ ਕਿਸੇ ਵੀ ਪੰਥ, ਕਿਸੇ ਵੀ ਮਜ਼ਹਬ, ਕਿਸੇ ਵੀ ਧਰਮ ਦੇ ਜਿੰਨੇ ਗ੍ਰੰਥ ਆਏ ਨੇ, ਅਸੀਂ ਗ੍ਰੰਥਾਂ ਨੂੰ ਹੀ ਮੰਨਦੇ ਨਾ, ਕਿਸੇ ਵੀ ਗ੍ਰੰਥ ਨੇ ਕਦੇ ਵੀ ਕੰਟਰੋਵਰਸੀ ਨਹੀਂ ਸਿਖਾਈ, ਮੁਹੱਬਤ ਦਾ ਹੀ ਪੈਗਾਮ ਦਿੱਤਾ ਹੈ। ਜਿੰਨੇ ਸੰਤ ਮਹਾਤਮਾ ਗੁਰੂ ਪੀਰ ਆਏ, ਸਾਡੇ ਹਿੰਦੁਸਤਾਨ ਦੀ ਧਰਤੀ ਨੂੰ ਅੱਜ ਵੀ ਗੁਰੂ ਪੀਰਾਂ ਦੀ ਧਰਤੀ ਕਿਹਾ ਜਾਂਦਾ ਹੈ, ਪੰਜਾਬ ਦੀ ਧਰਤੀ ਨੂੰ ਗੁਰੂ ਪੀਰਾਂ ਦੀ ਧਰਤੀ ਕਿਹਾ ਜਾਂਦਾ ਹੈ। ਕਿਉਂ? ਉਹਨਾਂ ਮੁਹੱਬਤ ਦਾ ਪੈਗਾਮ ਫੈਲਾਇਆ ਹੈ।
ਬਿਲਕੁਲ। ਰਾਮਲੀਲਾ ਕਮੇਟੀ ਵੱਲੋਂ ਕਹਿੰਦੇ ਕਿ ਪਹਿਲਾਂ ਤੁਹਾਨੂੰ ਮਨਜ਼ੂਰੀ ਮਿਲਦੀ ਹੈ, ਬਾਅਦ ਚ ਕਹਿੰਦੇ ਉਹਨੂੰ ਖਾਰਿਜ ਕਰਾਵਾਂਗੇ ਇਦਾਂ, ਤੇ ਫਿਰ ਹੁਣ ਕੀ ਹੈ, ਕੋਈ ਵਾਧਾ ਹੈ ਨਹੀਂ, ਸ਼ਾਂਤਮਈ ਢੰਗ
ਕਿਸੇ ਪ੍ਰਕਾਰ ਦੀ ਕੋਈ ਵਾਂਧਾ ਨਹੀਂ ਸਮਝਦਾ, ਕਿਉਂਕਿ ਪ੍ਰੇਮ ਧਾਮ ਪਿਛਲੇ 25 ਸਾਲ ਤੋਂ ਨਾ ਪ੍ਰਸ਼ਾਸਨ ਦੀ ਗਾਈਡਲਾਈਨ ਤੋਂ ਕਦੇ ਬਾਹਰ ਚੱਲਿਆ, ਨਾ ਚੱਲੂਗਾ। ਅਸੀਂ ਕੋਈ ਬਿਜ਼ਨਸ ਥੋੜ੍ਹੀ ਕਰ ਰਹੇ ਹਾਂ, ਰੱਬ ਦਾ ਨਾਮ ਲੈ ਰਹੇ ਹਾਂ, ਪਰਮਾਤਮਾ ਦਾ ਨਾਮ ਲੈ ਰਹੇ ਹਾਂ, ਠੀਕ ਹੈ ਨਾ, ਇੱਕ ਧਰਮ ਦਾ ਕੰਮ ਕਰ ਰਹੇ ਹਾਂ। ਕੋਈ ਵੀ ਕੰਮ, ਮੇਰਾ ਮੰਨਣਾ ਹੈ, ਜੋ ਅਸੀਂ ਧਰਮ ਦਾ ਕੰਮ ਕਰਦੇ ਹਾਂ ਤਾਂ ਪ੍ਰਸ਼ਾਸਨ ਸਾਡੀ ਰੱਖਿਆ ਲਈ ਹੁੰਦਾ ਹੈ, ਤਾਂ ਪ੍ਰਸ਼ਾਸਨ ਦੀ ਗਾਈਡਲਾਈਨ ਤੋਂ ਬਿਨਾਂ ਨਹੀਂ ਕਰਨਾ ਚਾਹੀਦਾ।
ਲੇਕਿਨ ਸਵਾਲ ਇਹ ਵੀ ਹੈ ਨਾ ਕਿ ਹਿੰਦੂ ਦੇਵੀ ਦੇਵਤਿਆਂ ਦਾ ਕੀ ਕੰਮ ਹੈ? ਪਰ ਲੱਗਦਾ ਤਾਂ ਪੀਰ ਜੀ।
ਨਹੀਂ, ਐਸਾ ਕੁਝ ਨਹੀਂ ਹੈਗਾ। ਪਹਿਲੀ ਗੱਲ ਤਾਂ ਪ੍ਰਸ਼ਾਸਨ ਨੇ ਕਿਹਾ ਜਿੱਦਾਂ ਮੈਂ ਉੱਦਾਂ ਹੀ ਕਰਨਾ, ਉਸ ਤੋਂ ਇਲਾਵਾ ਨਹੀਂ ਚੱਲਣਾ। ਲੇਕਿਨ ਹਿੰਦੂ ਦੇਵੀ ਦੇਵਤਾ ਦਾ ਕੰਮ ਕੀ ਹੈ, ਇਹ ਚੀਜ਼ ਨਹੀਂ, ਮੈਂ ਕਹਿੰਦਾ ਝਾਕੀ ਕਿਤੇ ਵੀ ਨਹੀਂ ਹੋਣੀ ਚਾਹੀਦੀ, ਫਿਰ ਕਿਸੇ ਚੀਜ਼ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਚਲੋ, ਹਾਲਾਂਕਿ ਇੱਥੇ ਕੋਈ ਐਡੀ ਵੱਡੀ ਲੰਬੀ ਚੌੜੀ ਝਾਕੀ ਨਹੀਂ ਸੀ, ਅਸੀਂ ਇੱਕ ਦੋ ਝਾਕੀਆਂ ਬਣਾਈਆਂ ਸੀਗੀਆਂ, ਉਹ ਕੈਂਸਲ ਕਰ ਦਿੱਤੀਆਂ ਗਈਆਂ ਨੇ, ਕੋਈ ਐਸੀ ਚੀਜ਼ ਨਹੀਂ।
ਅੱਛਾ, ਉਹਨਾਂ ਦੇ ਜਨਮ ਦਿਹਾੜੇ ਤੇ ਤੁਸੀਂ ਮੇਲਾ ਕਰ ਰਹੇ ਹੋ ਤੇ ਇਹ ਸੋਚ ਮਤਲਬ ਕਿਵੇਂ ਮਨ 'ਚ ਆਇਆ? ਕਿਉਂਕਿ ਮੇਰੇ ਖਿਆਲ ਹੈ ਕਿ ਲੁਧਿਆਣੇ ਦੇ ਵਿੱਚ ਤੁਸੀਂ ਪਹਿਲੀ ਵਾਰ ਮਤਲਬ ਇਹ ਕੀਤਾ।
ਹਿੰਦੁਸਤਾਨ ਦੇ ਵਿੱਚ ਸਟਾਰਟਿੰਗ ਕਰਨ ਵਾਲਾ ਦਰਬਾਰ ਸੀਗਾ। ਅੱਜ ਹਿੰਦੁਸਤਾਨ 'ਚ ਹਰ ਜਗ੍ਹਾ ਮਨਾਇਆ ਜਾਂਦਾ। ਨਹੀਂ, ਇਹ ਨਹੀਂ ਇਕੱਲਾ ਇੱਥੇ ਨਹੀਂ, ਹਿੰਦੁਸਤਾਨ ਦੇ ਵਿੱਚ ਘੱਟੋ ਘੱਟ ਜ਼ਿਆਦਾ 200, 250 ਜਗ੍ਹਾ ਤੇ।
ਸ਼ੁਰੂਆਤ ਤਾਂ
ਹਾਂ, ਸ਼ੁਰੂਆਤ ਇੱਥੋਂ ਹੋਈ ਸੀਗੀ। ਕਿ ਅਸੀਂ ਸੋਚਦੇ ਹਾਂ ਅਸੀਂ ਆਪਣੇ ਬੱਚੇ ਦਾ ਜਨਮ ਦਿਨ ਮਨਾਉਂਦੇ ਹਾਂ ਘਰੇ ਨਾ, ਆਪਣੇ ਪਿਤਾ ਜੀ ਦਾ ਜਨਮ ਦਿਨ ਮਨਾਉਂਦੇ ਹਾਂ, ਤਾਂ ਇਹ ਪੂਰੇ ਸੰਸਾਰ ਦੇ ਪਿਤਾ ਨੇ, ਕਿਉਂ ਨਾ ਅਸੀਂ ਜਨਮ ਦਿਨ ਮਨਾਈਏ? ਜੋ ਮੰਨਦੇ ਨੇ, ਜੋ ਲੱਖਦਾਤਾ ਸਰਕਾਰ ਨੂੰ ਚਾਹਣ ਵਾਲੇ ਨੇ, ਮੁਹੱਬਤ ਕਰਨ ਵਾਲੇ, ਉਹਨਾਂ ਲਈ ਤਾਂ ਸਾਰਿਆਂ ਦੇ ਪਿਤਾ ਨੇ, ਪਿਤਾ ਮੰਨਦੇ ਨੇ ਉਹ ਹੈ ਨਾ, ਤਾਂ ਉਹਨਾਂ ਦਾ ਜਨਮ ਦਿਨ ਮਨਾਉਣਾ ਚਾਹੀਦਾ, ਅਸੀਂ ਮਨਾ ਰਹੇ ਹਾਂ ਖੁਸ਼ੀ ਨਾਲ।
ਅੱਛਾ, ਸੰਗਤਾਂ ਲਈ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਮੈਂ ਇੱਕ ਸੰਦੇਸ਼ ਦੇਣਾ ਚਾਹੂੰਗਾ ਕਿ ਪ੍ਰੇਮ ਧਾਮ ਦਾ ਮੇਲਾ ਆ ਗਿਆ 8, 9, 10 ਬੈਸਾਖ, ਯਾਨੀ ਕਿ 21, 22 ਔਰ 23 ਅਪ੍ਰੈਲ ਦਾ। ਕਰ ਲਓ ਮੌਜਾਂ, ਸ਼੍ਰੀ ਪ੍ਰੇਮ ਧਾਮ ਦਾ ਮੇਲਾ ਆਇਆ ਹੈ। ਜਿੰਨੀ ਵੀ ਸੰਗਤ ਇਸ ਚੈਨਲ ਦੇ ਮਾਧਿਅਮ 'ਚ ਇਸ ਵੀਡੀਓ ਨੂੰ ਦੇਖ ਰਹੀ ਹੈ, ਸਭ ਨੂੰ ਮੈਂ ਨਿਵੇਦਨ ਕਰੂੰਗਾ, ਆਗ੍ਰਹਿ ਕਰੂੰਗਾ ਕਿ ਆਓ 21, 22, 23 ਨੂੰ ਸਰਕਾਰ ਦੇ ਮੇਲੇ ਦੇ ਵਿੱਚ ਸ਼ਰੀਕ ਹੋ, ਮੇਲੇ ਦੀ ਰੌਣਕ ਨੂੰ ਵਧਾਓ ਔਰ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਤੇ ਸਾਡੀ ਕੋਸ਼ਿਸ਼ ਰਹੇਗੀ ਕਿ ਬੰਟੀ ਬਾਬਾ ਜੀ ਦੀ ਜੋ ਸੋਚ ਹੈ, ਕਿਉਂਕਿ ਦੇਖੋ ਗਲਤ ਤਰੀਕੇ ਨਾਲ ਵੀ ਸੋਚ ਨੂੰ ਦਰਸਾਇਆ ਗਿਆ ਤੇ ਸਹੀ ਤਰੀਕੇ ਨਾਲ ਵੀ ਲੋਕੀ ਅੱਗੇ ਪੇਸ਼ ਕਰ ਰਹੇ ਨੇ, ਤੇ ਖੁੱਲ੍ਹ ਕੇ ਗੱਲਬਾਤ ਕਰਾਂਗੇ ਤੇ ਇੱਕ ਵਾਰ ਜ਼ਰੂਰ ਗਹਿਨ ਚਰਚਾ ਕਰਨ ਦੀ ਕੋਸ਼ਿਸ਼ ਕਰੂੰਗੀ ਤੁਹਾਡੇ ਲਈ। ਦੇਖਦੇ ਰਹੋ Headlines24. ਧੰਨਵਾਦ।